ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। 7 ਤਰੀਕ 8ਵਾਂ ਮਹੀਨੇ ਦੇ ਨਵੇਂ ਰਿਸ਼ਤੇ ਦੇਖੋ ਜੀ। ਸੱਤ ਨਵੇਂ ਕੁੜੀਆਂ ਦੇ ਰਿਸ਼ਤੇ ਹੈ ਜੀ। ਰਿਸ਼ਤਾ ਪ੍ਰੋਫਾਈਲ ਨੰਬਰ ਦੱਸ ਕੇ ਤੁਸੀਂ ਸਾਡੇ ਤੋਂ ਲੈਣਾ ਹੈਗਾ ਜੀ। ਰਿਸ਼ਤਾ ਹੈਗਾ 128 ਨੰਬਰ ਆ, ਨਾਮ ਕੌਰ ਆ, ਪਤਾ ਸ਼੍ਰੀ ਫਤਿਹਗੜ੍ਹ ਸਾਹਿਬ, ਪੜ੍ਹਾਈ ਪੋਸਟ ਗ੍ਰੈਜੂਏਟ ਹੌਸਪਿਟੈਲਿਟੀ ਮੈਨੇਜਮੈਂਟ ਕੈਨੇਡਾ। ਭੈਣ ਕੋਈ ਨਹੀਂ ਜੀ, ਭਰਾ ਇੱਕ ਅਨਮੈਰਿਡ ਆ। ਕੱਦ ਲੜਕੀ ਦਾ 5'5 ਆ, ਕਾਸਟ ਆ ਜੱਟ ਸਿੱਖ, ਗੋਤ ਆ ਬੈਂਸ, ਉਮਰ 31/12/1995, ਕੰਮ ਇੰਡੀਆ। ਰਿਸ਼ਤਾ ਮੁੰਡਾ ਸਰਦਾਰ ਤੇ ਵੈਸ਼ਨੂੰ, ਪੀਆਰ ਹੋਵੇ। ਆਸਟ੍ਰੇਲੀਆ, ਨਿਊਜ਼ੀਲੈਂਡ, USA ਵਾਲੇ ਸੰਪਰਕ ਕਰਨ। 8 ਤੋਂ 10 ਕਿੱਲੇ ਮੁੰਡੇ ਨੂੰ ਜ਼ਮੀਨ ਜ਼ਰੂਰ ਆਉਂਦੀ ਹੋਵੇ ਜੀ। ਅਗਲਾ ਜਿਹੜਾ ਰਿਸ਼ਤਾ 129 ਨੰਬਰ ਆ, ਨਾਮ ਕੌਰ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਪੜ੍ਹਾਈ ਪਲੱਸ 2, ਡਿਪਲੋਮਾ ਕੈਨੇਡਾ। ਲੜਕੀ ਦੀ ਭੈਣ ਕੋਈ ਨਹੀਂ, ਭਰਾ ਵੀ ਕੋਈ ਨਹੀਂ। ਹਾਈਟ 5'9 ਆ, ਕਾਸਟ ਆ ਜੱਟ ਸਿੱਖ, ਗੋਤ ਆ ਬਰਾੜ, ਉਮਰ 6/11/1999, ਕੰਮ ਕੈਨੇਡਾ ਸੇਫਟੀ ਡਿਪਾਰਟਮੈਂਟ ਵਿੱਚ ਕੈਲਗਰੀ। ਲੜਕੀ ਦਾ divorce ਹੋਇਆ ਹੋਇਆ ਜੀ ਵਿਆਹ ਤੋਂ ਕੁਝ ਦਿਨਾਂ ਬਾਅਦ। ਮੁੰਡੇ ਨੂੰ ਜ਼ਮੀਨ ਵਧੀਆ ਆਉਂਦੀ ਹੋਵੇ ਤੇ ਨਾਲ ਹੀ ਮੁੰਡੇ ਦੀ ਉਮਰ ਜੀ 32 ਪਲੱਸ ਉਮਰ ਨਾ ਹੋਵੇ, ਜਿਵੇਂ ਕਿ ਲੜਕੀ ਦੀ ਜਿਹੜੀ ਉਮਰ ਹੈ 6/11/1999 ਆ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਸਿਰਫ ਉਹੀ ਪਰਿਵਾਰ ਵਾਲੇ ਸੰਪਰਕ ਕਰਿਓ। ਅਗਲਾ ਜਿਹੜਾ ਰਿਸ਼ਤਾ 130 ਨੰਬਰ ਆ, ਨਾਮ ਕੌਰ ਆ, ਜ਼ਿਲ੍ਹਾ ਬਰਨਾਲਾ, ਪੜ੍ਹਾਈ ਪਲੱਸ 2, ਨਾਨ ਮੈਡੀਕਲ, ਡੀ ਫਾਰਮੇਸੀ, ਭੈਣਾਂ ਦੋ ਨੇ, ਭਰਾ ਇੱਕ। ਕੱਦ ਲੜਕੀ ਦਾ 5 ਫੁੱਟ 1 ਇੰਚ ਆ, ਕਾਸਟ ਹੈ ਜੀ ਮਹਿਰਾ ਸਿੱਖ, ਉਮਰ ਆ 20/7/1994, ਕੰਮ ਆ ਟਿਊਸ਼ਨ ਵਰਕ ਪਲੱਸ ਸਿਲਾਈ ਕਢਾਈ ਦਾ। ਰਿਸ਼ਤਾ ਮੁੰਡਾ ਵੈਸ਼ਨੂੰ ਹੋਵੇ, ਵਧੀਆ ਪਰਿਵਾਰ ਹੋਵੇ ਜੀ। ਪਰਿਵਾਰ ਵਾਲਿਆਂ ਦਾ ਨੰਬਰ ਹੈ 98140 43 ਪੂਰਾ 600। ਅਗਲਾ ਰਿਸ਼ਤਾ ਆਇਆ 131 ਨੰਬਰ ਆ, ਨਾਮ ਕੌਰ ਹੈ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ, ਪੜ੍ਹਾਈ BCA, PGDCA, IELTS 6 band ਆ, ਤੇ ਭੈਣਾਂ ਦੋ ਮੈਰਿਡ ਆ, ਭਰਾ ਇੱਕ ਅਨਮੈਰਿਡ ਆ। ਕੱਦ 5 ਫੁੱਟ 3 ਇੰਚ ਆ, ਜੱਟ ਸਿੱਖ ਹੈ ਜੀ, ਗੋਤ ਹੈ ਢਿੱਲੋਂ, ਉਮਰ 28/10/1997, ਕੰਮ ਆਪਣਾ ਆਪਣੇ ਖੁਦ ਦੇ ਇੰਸਟੀਚਿਊਟ ਹੈ ਜੀ ਵਿੱਚ ਟੀਚਰ ਆ ਗਈ। ਪਰਿਵਾਰ ਕੋਲ 10 ਕਿੱਲੇ ਜ਼ਮੀਨ ਹੈ। ਰਿਸ਼ਤਾ ਮੁੰਡਾ ਸੋਹਣਾ, ਸਮਝਦਾਰ, ਨਸ਼ਾ ਰਹਿਤ ਹੋਵੇ, ਘੱਟੋ ਘੱਟ 7 ਕਿੱਲੇ ਜ਼ਮੀਨ ਹੋਵੇ, ਕੈਨੇਡਾ, ਨਿਊਜ਼ੀਲੈਂਡ ਪੀਆਰ ਹੋਵੇ, ਪੰਜਾਬ ਪੁਲਿਸ ਗਵਰਨਮੈਂਟ ਜੌਬ ਤੇ ਹੋਵੇ। ਰਿਸ਼ਤਾ ਸਿਰਫ ਮਾਲਵੇ ਤੋਂ ਹੀ ਲੈਣਾ ਪਰਿਵਾਰ ਵਾਲਿਆਂ ਨੇ। ਅਗਲਾ ਜਿਹੜਾ ਰਿਸ਼ਤਾ ਜੀ 132 ਨੰਬਰ ਆ, ਨਾਮ ਕੌਰ ਆ, ਜ਼ਿਲ੍ਹਾ ਤਰਨਤਾਰਨ, ਪੜ੍ਹਾਈ ਪਲੱਸ 2, ਐਸੋਸੀਏਟ ਆਫ ਆਰਟਸ ਕੈਨੇਡਾ। ਭੈਣ ਕੋਈ ਨਹੀਂ, ਭਰਾ ਇੱਕ ਆ, ਕੱਦ 5'6 ਆ, ਕਾਸਟ ਆ ਜੱਟ ਸਿੱਖ, ਉਮਰ ਆ 12/1/1999, ਕੰਮ ਕੁੜੀ ਕੈਨੇਡਾ ਪੀਆਰ ਹੈ। ਰਿਸ਼ਤਾ ਮੁੰਡਾ ਸ਼ੁੱਧ ਵੈਸ਼ਨੂੰ ਹੋਵੇ, ਕੱਦ 5'10 ਪਲੱਸ ਹੋਵੇ, ਜੱਟ ਸਿੱਖ, ਕੈਨੇਡਾ ਪੀਆਰ ਜਾਂ ਫਿਰ ਵਰਕ ਪਰਮਿਟ ਹੋਵੇ। ਜ਼ਮੀਨ ਮੁੰਡੇ ਨੂੰ ਘੱਟੋ ਘੱਟ 5 ਕਿੱਲੇ ਤੋਂ ਉੱਪਰ ਹੋਵੇ। ਅਗਲਾ ਰਿਸ਼ਤਾ ਆਇਆ 133 ਨੰਬਰ ਆ, ਨਾਮ ਕੌਰ ਹੈ, ਜ਼ਿਲ੍ਹਾ ਲੁਧਿਆਣਾ, ਪੜ੍ਹਾਈ ਪਲੱਸ 2, ਜੀਐਨਐਮ ਨਰਸਿੰਗ, ਭੈਣ ਇੱਕ ਮੈਰਿਡ ਆ, ਭਰਾ ਕੋਈ ਨਹੀਂ। ਕੱਦ 5'2 ਆ, ਕਾਸਟ ਆ ਰਵਿਦਾਸੀਆ ਸਿੱਖ, ਗੋਤ ਹੈ ਕੈਂਥ, ਉਮਰ ਆ 19 ਤਰੀਕ ਤੀਜਾ ਮਹੀਨਾ 1992। ਕੰਮ ਹੈ ਜੀ ਜੌਬ ਇਨ ਹਸਪੀਟਲ। ਰਿਸ਼ਤਾ ਮੁੰਡਾ ਆਰਮੀ ਵਿੱਚ ਹੋਵੇ ਜਾਂ ਵਧੀਆ ਪ੍ਰਾਈਵੇਟ ਜੌਬ, ਗਵਰਨਮੈਂਟ ਜੌਬ ਤੇ ਹੋਵੇ ਜੀ। ਅਗਲਾ ਜਿਹੜਾ ਰਿਸ਼ਤਾ 134 ਨੰਬਰ ਹੈ, ਨਾਮ ਕੌਰ ਹੈ, ਜ਼ਿਲ੍ਹਾ ਲੁਧਿਆਣਾ, ਏਰੀਆ ਖੰਨਾ, ਪੜ੍ਹਾਈ ਹੈ plus 2, associate degree of arts। ਭੈਣਾਂ ਦੋ ਨੇ, ਸੌਰੀ, ਭੈਣ ਕੋਈ ਨਹੀਂ ਜੀ, ਭਰਾ ਇੱਕ ਅਨਮੈਰਿਡ ਆ। ਕੱਦ ਲੜਕੀ ਦਾ 5'2 ਆ, ਕਾਸਟ ਆ ਜੱਟ ਸਿੱਖ, ਉਮਰ 1998, ਕੰਮ Canada PR, Edmonton, store manager in retail clothing store ਹੈ ਜੀ। Short time divorce and all paper work ਹੈ। ਰਿਸ਼ਤਾ ਮੁੰਡਾ ਕੈਨੇਡਾ ਵਰਕ ਪਰਮਿਟ ਤੇ ਪੀਆਰ ਹੋਵੇ, ਚੰਗੀ ਜ਼ਮੀਨ ਹੋਵੇ ਜੀ, ਪੜ੍ਹਿਆ ਲਿਖਿਆ ਹੋਵੇ, ਜ਼ਿੰਮੇਵਾਰ, ਨਸ਼ੇ ਤੋਂ ਰਹਿਤ ਹੋਵੇ। ਮਾਲਵਾ ਨੂੰ ਰਿਸ਼ਤੇ ਲਈ ਪਹਿਲ ਹੈ ਜੀ। ਜਿਸ ਪਰਿਵਾਰਾਂ ਨਾਲ ਇਹ ਰਿਸ਼ਤੇ ਮੈਚ ਕਰਦੇ ਆ, ਉਹ ਪ੍ਰੋਫਾਈਲ ਨੰਬਰ ਦੱਸ ਕੇ ਸਾਡੇ ਤੋਂ ਪਰਿਵਾਰ ਵਾਲਿਆਂ ਦਾ ਡਾਟਾ ਤੇ ਨੰਬਰ ਲੈ ਸਕਦੇ ਹੋ ਜੀ। ਸੱਤ ਨਵੇਂ ਰਿਸ਼ਤੇ ਸੀ ਜੀ ਅੱਜ ਦੇ। ਜਿਹੜਾ ਪਰਿਵਾਰ ਚੈਨਲ ਤੇ ਪਹਿਲੀ ਵਾਰ ਜੁੜਿਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ। ਧੰਨਵਾਦ ਜੀ।